ਹੋਰ ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੈ ਜੀ? ਅਸੀਂ ਨਹੀਂ ਠੀਕ ਅਜੇ, ਅਜੇ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਹੈ। ਅਜੇ ਉੱਠੇ ਹੀ ਆ, ਬਾਈ ਆ ਗਿਆ, ਤੜਕੋ ਤੜਕੀ ਦਰਸ਼ਨ ਦਿੱਤੇ ਬਾਈ ਨੇ। ਤੇ ਆਪਾਂ ਮਿਲਦੇ ਆਂ ਸਾਰਿਆਂ ਨੂੰ, ਮਿਲਾਉਂਦੇ ਆਂ ਜੀ। ਹੁਣ ਅਜੇ ਜ਼ਿੰਦਗੀ ਦੀ ਸ਼ੁਰੂਆਤ ਹੁਣ ਕਰਨ ਲੱਗੇ ਆਂ ਅੱਜ ਵਾਲੀ ਦੀ। ਵੱਜ ਗਏ ਮੇਰੇ ਹਿਸਾਬ ਨਾਲ ਬਾਈ, ਕਿੰਨਾ ਟਾਈਮ ਹੋ ਗਿਆ ਉਹ? 9:15 ਹੋ ਗਏ। ਵਾਹ ਜੀ ਵਾਹ, ਟਾਈਮ ਨਾਲ ਉੱਠ ਖੜ੍ਹੇ। ਹੋਰ ਆ ਜਾਓ ਜੀ, ਪ੍ਰਸ਼ਾਦਾ ਛਕ ਲਓ ਸਾਰੇ ਭਰਾ। ਮੈਂ ਕਿਹਾ ਬਾਈ ਜੀ ਆਏ ਸੀ, ਇਹਨਾਂ ਨੂੰ ਖਵਾਉਂਦੇ ਆ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਹੈ ਨਾ? ਸਾਨੂੰ ਵੀ ਬਹਾਨੇ ਨਾਲ ਮਿਲ ਜਾਂਦਾ।
ਕਿੱਥੋਂ ਆਏ ਆ ਬਾਈ ਜੀ?
ਬਾਈ ਤਲਵੰਡੀ ਭਾਈ।
ਅੱਛਾ ਜੀ, ਤਲਵੰਡੀ ਭਾਈ ਤੋਂ ਸਪੈਸ਼ਲ ਮਿਲਣ ਆਏ ਆ ਜੀ।
ਬਿਲਕੁਲ।
ਹੋਰ ਐਂ ਨਾ ਮਾਣ ਹੁੰਦਾ ਭਰਾਵਾਂ ਤੇ ਬਈ।
ਸਹੀ ਗੱਲ ਆ ਜੀ।
ਹਾਂ।
ਜਦੋਂ ਉੱਥੇ ਨਹੀਂ ਪਹੁੰਚਿਆ ਜਾਂਦਾ, ਘਰੇ ਆ ਜਾਂਦਾ ਜੀ, ਹਨਾ। ਬਸ ਮਿਲਣ ਦੀ ਰੀਝ ਆ ਭਰਾਵਾਂ ਨੂੰ, ਹਨਾ, ਸਾਰਿਆਂ ਨੂੰ ਬਾਬਾ ਜੀ ਨਾਲ।
ਇਹ ਕਿਰਪਾ ਉਹਦੀ, ਹਾਂਜੀ, ਬਾਬੇ ਦੀ ਹੈ। ਆਪਾਂ ਕੌਣ ਆ, ਹਨਾ?
ਹਾਂਜੀ, ਹਾਂਜੀ, ਬਿਲਕੁਲ ਜੀ।
ਤੇ ਫਿਰ ਆਪਾਂ ਨਹਾ ਧੋ ਕੇ ਚੱਲਦੇ ਆਂ, ਅੱਜ ਤੁਹਾਨੂੰ ਵਿਆਹ ਵਿਖਾਉਂਦੇ ਆਂ ਜੀ।
ਜੀ।
ਲਓ ਜੀ, ਆਪਾਂ ਹੁਣ ਪੱਗ ਬੰਨ੍ਹ ਕੇ ਤੇ ਆਪਾਂ ਜਾਣਾ ਹੈਗਾ ਜੀ ਵਿਆਹ। ਠੀਕ ਆ, ਅੱਜ ਤੁਹਾਨੂੰ ਪੱਗ ਬੰਨ੍ਹ ਕੇ ਵੀ ਦਿਖਾਉਂਦੇ ਆ ਬਾਬਾ ਜੀ, ਪੱਗ ਵੀ ਬੰਨ੍ਹ ਦਈਦੀ ਆ। ਕਿਤੇ ਨਾ ਕਿਤੇ ਪੱਗ ਵੀ ਬੰਨ੍ਹ ਦਈਦੀ ਆ ਬਾਈ ਸੰਗਤੋ। ਤੇ ਵਿਆਹ 'ਚ ਮਿਲਾਉਂਦੇ ਆ ਤੁਹਾਨੂੰ ਨਵੇਂ ਨਵੇਂ ਬੰਦਿਆਂ ਨੂੰ, ਨਵੇਂ ਨਵੇਂ ਸ਼ਖਸੀਅਤਾਂ ਨੂੰ, ਠੀਕ ਹੈ ਜੀ। ਤੇ ਰੰਗਾ ਰੰਗ ਪ੍ਰੋਗਰਾਮ ਕਰਾਂਗੇ ਵਿਆਹ ਦੇ ਵਿੱਚ ਆਪਾਂ। 10 ਮਿੰਟ ਹਾਸਾ ਖੇਡਾ ਕਰਾਂਗੇ, ਸਟੇਜ ਤੇ ਚੜ੍ਹਾਂਗੇ। ਤੇ ਆ ਕੇ ਜੋ ਹੁਕਮ ਪਰਮਾਤਮਾ ਦਾ, ਹਨਾ। ਬੰਦਾ ਤਾਂ ਕੌਣ ਹੈ, ਬੰਦਾ ਤਾਂ ਬਹੁਤ ਕੁਛ ਸੋਚਦਾ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ। ਹੋਣਾ ਉਹੀ ਆ ਜੋ ਮੇਰੇ ਸਤਿਗੁਰ ਨੇ ਲਿਖਿਆ। ਪੱਗ ਬੰਨ੍ਹ ਲਈ ਹੈ। ਇੱਕ ਤਾਂ ਮੈਂ ਕਿਹਾ ਜੀ ਚੀਰਾ ਬੰਨੂੰਗਾ, ਚੀਰਾ ਆਪਣੇ ਬੱਚਿਆਂ ਨੂੰ ਦਿਖਾਵਾਂਗੇ ਚੀਰਾ ਕੀ ਹੁੰਦਾ। ਪਰ ਮੈਂ ਹੁਣ ਕੱਲ੍ਹ ਨੂੰ ਲਾਜ਼ਮੀ ਬੰਨ੍ਹ ਕੇ ਕੰਮ ਤੇ ਜਾਊਂਗਾ। ਚੋਰ ਨਹੀਂ ਬੰਨ੍ਹਣ ਦਿੰਦਾ ਮੇਰਾ, ਕਹਿੰਦਾ ਯਾਰ ਇਹ ਕੀ ਹੈ, ਚੁੰਨੀ ਜਿਹੀ ਲਈ ਫਿਰਦਾ ਹੈ ਕਿ ਚਿਤਲੀ ਜਿਹੀ। ਉਹ ਚੁੰਨੀ ਨਹੀਂ ਭਰਾਵਾ, ਮੈਂ ਕਿਹਾ ਇਹ ਕਲਕੱਤੇ ਦਾ ਚੀਰਾ ਸਾਡਾ ਡਰਾਈਵਰਾਂ ਦਾ ਪੁਰਾਣਾ, ਸਾਡੇ ਪੁਰਾਣੇ ਜਿਹੜੇ ਉਸਤਾਦ ਆ ਉਹਨਾਂ ਦਾ ਇਹ।
ਪਰ ਉਹਨੂੰ ਐਂ ਲੱਗਦਾ ਵੀ ਚੁੰਨੀ ਜਿਹੀ ਆ ਯਾਰ। ਕੱਲ੍ਹ ਨੂੰ ਬੰਨ੍ਹਾਂਗੇ ਲਾਜ਼ਮੀ, ਆਪਣੇ ਬੱਚਿਆਂ ਨੂੰ ਦਿਖਾਵਾਂਗੇ ਵੀ ਆਹ ਹੁੰਦਾ ਚੀਰਾ। ਤੇ ਆ ਜਾਓ ਜੇ ਕਿਸੇ ਭਰਾ ਨੇ ਪਕੌੜੇ ਪਕੂੜੇ ਖਾਣੇ ਆ, ਬਾਘੇ ਪੁਰਾਣੇ ਰਾਇਲ ਉਹ ਹੈਗਾ ਗਾ ਆਪਣਾ ਪੈਲਸ, ਉੱਥੇ ਆ ਜਿਓ। ਰਾਇਲ ਪੈਲਸ 'ਚ ਚੱਲੂਗਾ ਪਕੌੜਾ ਸ਼ਕੌੜਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਛਕਣਾ ਹੈ ਤਾਂ ਪਹੁੰਚ ਸਕਦਾ ਹੈ। ਦੇਖੋ, ਪੱਗ ਬੰਨ੍ਹ ਰਹੇ ਆ, ਆਹ ਨਾ, ਓਏ ਹੋਏ, ਆਹ ਲੜ ਹੈ, ਮਤਲਬ ਕਿ ਆਹ ਦੁਖਣ ਲੱਗ ਗਏ ਕੱਟ ਕੱਟ ਕੇ, ਆਹ ਤੜਕਾ ਨਾ ਮੂਹਰਿਓਂ ਵੱਢੇ ਗਏ ਫੁੱਲ, ਤੇ ਕੰਮ ਕਰ ਨਹੀਂ ਰਹੇ, ਜ਼ੋਰ ਨਹੀਂ ਲੱਗ ਰਿਹਾ ਬਿਲਕੁਲ ਹੀ। ਬਾਜ ਨਾਲ ਕਰਾਂਗੇ ਸੈਟਿੰਗ ਆਪਾਂ। ਤੇ ਆਪਾਂ ਚੱਲਾਂਗੇ ਜੀ ਬੋਲਟ ਤੇ, ਠੀਕ ਹੈ ਜੀ। ਐਂ ਹੁੰਦਾ ਜੀ ਇਹ, ਇਹਨੂੰ ਕਹਿੰਦੇ ਆ ਬਾਜ। ਬਾਜ ਇੱਕ ਆਜ਼ਾਦ ਜਾਨਵਰ ਹੈ ਜਿਹਨੂੰ ਗੁਰੂ ਜੀ ਰੱਖਦੇ ਸੀ ਨਾਲ, ਹਨਾ। ਤੇ ਬਾਜ ਤੋਂ ਬਿਨਾਂ ਸਿੰਘਾਂ ਦੀ ਪੱਗ ਨੂੰ ਕੋਈ ਚੀਜ਼ ਟੱਚ ਨਹੀਂ ਕਰ ਸਕਦੀ, ਇਹ ਦੇਖ ਲਓ। ਹਾਂਜੀ, ਦੱਸਿਓ ਮੇਰੇ ਭਰਾ, ਹੈਂ, ਵੀ ਪੱਗ ਕਿਵੇਂ ਬਾਬੇ ਨੇ ਸਹੀ ਬੰਨ੍ਹ ਲਈ ਯਾਰ, ਤੁਹਾਡੀ ਕਿਰਪਾ ਨਾਲ, ਹਨਾ। ਤੁਸੀਂ ਸਾਰੇ ਭਰਾ ਹੁਣ ਸ਼ੇਅਰ ਕਰਿਆ ਕਰੋ ਦੱਬ ਕੇ ਮੇਰੇ ਭਰਾ ਤਾਰੀ ਬਾਬਾ ਬਲੌਗ ਨੂੰ। ਤੇ ਤਾਰੀ ਬਾਬਾ ਸਮਾਲਸਰ ਆਪਾਂ 39,000 ਤੋਂ ਪਾਰ ਲੈ ਗਏ ਆ। ਬਸ ਆਪਾਂ ਅੱਧੀ ਪੌੜੀ ਚੜ੍ਹਨ ਵਾਲੇ, ਅੱਧੀ ਰਹਿ ਗਈ। ਤੇ ਮੇਰੇ ਵੀਰ ਨਾ ਉਹ ਬਟਨ ਜਿਹਾ ਮੰਗਾ ਦਿਓ ਕੇਰਾਂ ਘਰੇ ਬਸ, ਹੋਰ ਬਟਨ ਜਿਹਾ ਆਪਾਂ ਲਿਆਉਣਾ ਕੇਰਾਂ ਤੁਹਾਡੀ ਕਿਰਪਾ ਨਾਲ। ਕਰ ਦਿਓ ਸ਼ੇਅਰ ਦੱਬ ਕੇ। ਤੇ ਆ ਜਾਓ, ਅੱਜ ਵੱਡੀਆਂ ਵੱਡੀਆਂ ਸ਼ਖਸੀਅਤਾਂ ਮਿਲਾਵਾਂਗੇ ਤੁਹਾਨੂੰ ਪੈਲਸ ਦੇ ਵਿੱਚ, ਹਨਾ। ਠੀਕ ਹੈ ਜੀ। ਤੇ ਆਹ ਦੱਸਿਓ ਕਿੱਦਾਂ ਲੱਗੀ ਪੱਗ, ਮੈਨੂੰ ਕਮੈਂਟ ਕਰਿਓ। ਆਹ ਬਾਜ ਦੇਖੋ ਕਿੱਦਾਂ ਦਾ ਲਿਆ ਕੇ ਦਿੱਤਾ, ਮੇਰਾ ਬੇਟਾ ਲੈ ਕੇ ਆਇਆ ਸੀ, ਇਹ ਮੈਂ ਨਾਲ ਰੱਖਦਾ ਯਾਰ। ਆ ਜਾਓ ਜੀ, ਵਿਆਹ ਲੈ ਕੇ ਚੱਲੀਏ।
ਸਮਾਲਸਰ ਵਾਲਾ। ਲੈ ਅਵਤਾਰ ਸਿੰਘ ਬੁੱਟਰ ਸਾਹਿਬ, ਆ ਜਾਓ ਸਟੇਜ ਤੇ। ਤਾਰੀ ਬਾਈ ਤੇ ਅੱਤ ਜੱਟ ਸੋਹੀ ਸਾਹਿਬ, ਆ ਜਾਓ ਜੀ। ਬਾਈ, ਆ ਬਾਬੇ ਲਈ ਤਾੜੀ ਮਾਰੋ ਯਾਰ ਸਾਰੇ ਜਣੇ। ਇਹ ਤਾਰੀ ਬਾਈ ਬਹੁਤ ਸੋਹਣੀਆਂ ਗੱਲਾਂ ਕਰਦਾ ਤੇ ਜਿਹੋ ਜਿਹਾ ਕੋਈ ਬੀਤਿਆ ਬੰਦਾ ਉਹੀ ਗੱਲਾਂ ਦੱਸਦਾ ਹੁੰਦਾ, ਜਿੱਦਾਂ ਦੇ ਸੰਘਰਸ਼ ਚੋਂ ਬੰਦਾ ਲੰਘਦਾ ਉਹੀ ਗੱਲਾਂ ਦੱਸਦਾ। ਅੱਛਾ, ਕਿਆ ਬਾਤ ਹੈ। ਅੱਜ ਤਾਂ ਪੂਰਾ ਜਚਿਆ ਫਿਰਦਾ ਬਾਬਾ, ਐ ਪੱਗ ਪੁੱਗ ਪੂਰੀ ਘੈਂਟ ਬੰਨ੍ਹੀ ਹੋਈ ਹੈ। ਆਏ ਹਾਏ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਤਾਰੀ ਬਾਈ ਜਿੰਦਾਬਾਦ। ਸਮਾਲਸਰ ਪਿੰਡ ਤੇ ਰਾਜ ਬਾਬੇ ਦੀ, ਜਦੋਂ ਆਪਾਂ ਇੱਧਰ ਨੂੰ ਆਉਂਦੇ ਨਾ, ਸਰ੍ਹੋਂ ਦੇ ਸਾਗ ਵਾਲਾ ਕੰਮ ਚੱਲਦਾ ਤੇ ਤੁਸੀਂ ਰੋਟੀ ਖਾ ਕੇ ਦੇਖਿਓ ਸਰ੍ਹੋਂ ਦੇ ਸਾਗ ਨਾਲ, ਐਨ ਚਿੱਬ ਕੱਟ ਕੰਮ ਹੀ ਹੈ ਪੂਰਾ। ਕਿ ਨਹੀਂ ਤਾਰੀ ਬਾਈ? ਆ ਜਾਓ ਜੀ। ਜੀਟੀ ਰੋਡ ਤੇ, ਆਹ ਰੋਡ ਤੇ, ਜੀਟੀ ਰੋਡ ਤੇ ਦਹਾਈਆਂ ਪਾਵੇ ਕੀ ਆ। ਨਿੱਤ ਬੰਬਿਓ, ਆ ਬੰਬਿਓ, ਬੰਬਿਓ ਪਠਾਨਕੋਟ ਜਾਵੇ, ਨਿੱਤ ਬੰਬਿਓ ਪਠਾਨਕੋਟ ਜਾਵੇ, ਯਾਰਾਂ ਦਾ ਟਰੱਕ ਬੱਲੀਏ। ਆਇਓ ਬੁੱਟਰ ਸਾਹਿਬ। ਇਹ ਬੰਦੇ ਲਈ ਵੀ ਇੱਕ ਛੋਟੀ ਜਿਹੀ ਤਾੜੀ ਮਾਰੋ ਬਾਈ ਜਿੰਨੇ ਜਣੇ ਖੜੇ। ਇਹ ਬੰਦਾ ਮਿਸਤਰੀ ਹੈ, ਜਿੱਦਾਂ ਦਾ ਘਰ ਬਣਾਉਣਾ ਬਾਈ ਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਵੀ ਕਰੰਡੀਆਂ ਵਾਲਾ ਵੀਰ ਹੈ, ਇਹ ਵੀ ਬੰਦਾ ਸੰਘਰਸ਼ ਚੋਂ ਉੱਠਿਆ ਹੋਇਆ। ਜਿਹੜਾ ਬੰਦਾ ਸੰਘਰਸ਼ ਕਰਦਾ, ਜਿਹੜੇ ਬੰਦੇ ਨੇ ਆਪਦੀ ਕਿਸਮਤ ਆਪ ਬਣਾਈ ਹੈ ਨਾ ਗਰੀਬੀ ਚੋਂ ਉੱਠ ਕੇ, ਮੈਨੂੰ ਸਾਰੇ ਬੰਦੇ ਵਧੀਆ ਲੱਗਦੇ ਆ ਤਾਰੀ ਬਾਈ, ਤਾਂ ਹੀ ਤੁਸੀਂ ਵਧੀਆ ਲੱਗਦੇ ਹੋ। ਤੇ ਆਹੀ ਤੁਹਾਡਾ ਨੰਬਰ ਲੱਭਿਆ ਫਿਰ ਉੱਥੇ, ਮੈਂ ਕਿਹਾ ਯਾਰ ਤਾਰੀ ਬਾਬੇ ਨੂੰ ਮਿਲ ਕੇ ਜਾਣਾ, ਪਰ ਉੱਥੇ ਆਪਣਾ ਮੇਲ ਨਹੀਂ ਹੋਇਆ। ਪਰ ਅੱਜ ਬਾਬੇ ਦੀ ਕਿਰਪਾ ਨਾਲ ਤਾਰੀ ਬਾਬਾ ਵੀ ਮਿਲ ਗਿਆ ਤੇ ਅਵਤਾਰ ਸਿੰਘ ਬੁੱਟਰ ਸਾਹਿਬ ਵੀ ਮਿਲ ਗਿਆ ਅੱਜ ਜੀ। ਆਹ ਹੇਮਾ ਮਾਲਿਨੀ ਦੀ ਫੋਟੋ ਸ਼ੀਸ਼ੇ ਨਾਲ ਲਾਈ ਨੀ, ਦੇਖ ਲਾਂ ਮੈਂ ਉਹਨੂੰ ਜਦੋਂ ਤੇਰੀ ਯਾਦ ਆਈ ਨੀ।
ਹੇਮਾ ਮਾਲਿਨੀ ਦੀ ਫੋਟੋ ਸ਼ੀਸ਼ੇ ਨਾਲ ਲਾਈ ਨੀ, ਦੇਖ ਲਵਾਂ ਉਹਨੂੰ ਜਦੋਂ ਤੇਰੀ ਯਾਦ ਆਈ ਨੀ। ਤੈਨੂੰ ਭੋਰਾ ਨਾ ਡਰਾਈਵਰ ਬੁਲਾਵੇ, ਤੈਨੂੰ ਭੋਰਾ ਨਾ ਡਰਾਈਵਰ ਨੀ, ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ, ਰੋਡ ਤੇ, ਜੀਟੀ ਰੋਡ ਤੇ ਦਹਾਈਆਂ ਪਾਵੇ, ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ ਦਹਾਈਆਂ ਪਾਵੇ। ਮਿਲਦੇ ਆ, ਮਿਲਦੇ ਆ ਤਾਰੇ ਬਾਈ। ਉੱਥੇ ਬੈਠੋ ਤੁਸੀਂ ਆਰਾਮ ਨਾਲ, ਆ ਗਿਆ। ਨੀ ਯਾਰਾਂ ਦਾ ਟਰੱਕ ਬੱਲੀਏ। ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ।
ਓ ਬਾਬਾ, ਹਾਥੀ ਆ ਗਿਆ।
ਯਾਰਾਂ ਦਾ ਯਾਰ ਹਾਥੀ ਯਾਰ ਏ, ਹਾਥੀ ਨਾਲ ਸਾਡਾ ਬੜਾ ਪਿਆਰ ਏ। ਉਹ ਬਚਿੱਤਰ ਸਿੰਘ ਨੇ ਨਾਗਣੀ ਇੱਥੇ ਠੋਕੀ ਸੀ।
ਕਿੱਥੇ ਠੋਕੀ ਸੀ ਬਾਬਾ?
ਇੱਥੇ, ਇੱਥੇ, ਇੱਥੇ।
ਇੱਥੇ ਮਾਰੀ ਟਾਂਗਣੀ ਬਚਿੱਤਰ ਸਿੰਘ ਨੇ। ਬਾਬਾ, ਚੜ੍ਹ ਜਾ ਉੱਤੇ ਇਹਦੇ।
ਨਹੀਂ ਚੜ੍ਹਨ ਦਿੰਦਾ ਨਹੀਂ।
ਬਾਬਾ, ਚੜ੍ਹ ਜਾਣ ਦੇ ਉੱਤੇ। ਉਹ ਖੜ੍ਹ ਜੀ, ਖੜ੍ਹ ਜੀ, ਰੋਕ ਲੈ, ਕੋਈ ਨਹੀਂ।
ਖੜ੍ਹ ਕੇ ਗੱਲ ਸੁਣ ਕੇ ਜਾ। ਇੱਕ ਤੈਨੂੰ ਗੱਲ ਸੁਣਾਉਣੇ ਆ ਸਮੇਂ ਦੀ, ਪੁਰਾਣੇ ਦੀ, ਠੀਕ ਹੈ? ਮੋਟਰਸਾਈਕਲ ਨੂੰ ਨਹੀਂ ਕੁਛ ਕਹਿਣਾ, ਨਹੀਂ ਕੁਛ।
ਇਹਨੂੰ ਨਹੀਂ ਕੁਛ ਕਹਿਣਾ।
ਮੋਟਰਸਾਈਕਲ ਨੂੰ ਪੈਂਦਾ ਆਪਣੇ ਨੂੰ।
ਹਾਂ, ਤੱਤਾ ਇਹਨੂੰ ਕਹਿ।
ਚੱਲ ਲੈ ਜਾ ਬਾਬਾ, ਤੋਰ ਇਹਨੂੰ, ਮੋਟਰਸਾਈਕਲ ਨੂੰ ਕੁਛ ਕਹਿੰਦਾ ਲੱਗਦਾ ਏ।
ਚੜ੍ਹਦੀ ਕਲਾ ਬੋਲਦੇ।
ਚੜ੍ਹਦੀ ਕਲਾ ਬੋਲ।
ਓ ਬੱਲੇ ਹਾਥੀ, ਬੱਲੇ ਹਾਥੀ, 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 ਆ ਦੇ ਹਾਥੀ ਆ ਗਿਆ। ਹੈਂ?
ਪੂਰੇ ਨਜ਼ਾਰੇ ਜਾਗੇ, ਲੈ ਫੜ।
ਕਰਦੇ ਸੇਵਾ ਬਾਬਾ ਇਹਨਾਂ ਦੀ, ਹਾਥੀ ਦੀ।
ਮੈਂ ਕਹਿੰਦਾ ਯਾਰ,
ਆ ਕਿੱਡਾ ਸਰੀਰ ਆ ਓਏ ਇਹਦਾ ਭੈਣ ਚੋ।
ਤੇਰੇ ਕਰਮਾਂ ਦਾ।
ਬਾਬਾ, ਕਿੱਡਾ ਸਰੀਰ ਆ। ਮਾਰਦਾ ਤਾਂ ਨਹੀਂਗਾ, ਠੁੰਗ ਤਾਂ ਨਹੀਂ ਮਾਰਦਾ? ਦੰਦੀ ਨਾ ਵੱਢੇ। ਹਾਂ, ਖੁਸ਼ ਆ।
ਦੰਦੀ ਕਿਵੇਂ ਵੱਢੂਗਾ, ਯਾਰਾਂ ਦਾ ਯਾਰ ਹਾਥੀ।
ਹਾਥੀ ਯਾਰਾਂ ਦਾ ਯਾਰ ਆ।
ਤੇ ਦਿਲਦਾਰ ਹਾਥੀ।
ਹਾਥੀ ਸਾਡਾ ਹਾਥੀ ਏ। ਹਾਥੀ ਯਾਰਾਂ ਦਾ ਯਾਰ ਹਾਥੀ।
ਚੰਗਾ ਜੀ ਬਾਬਾ ਜੀ।
ਨਾਲ ਸਾਡਾ ਪਿਆਰ ਹਾਥੀ। ਹਾਥੀ ਮੇਰਾ ਸਾਥੀ ਹੈ। ਕਿੱਡਾ ਵੱਡਾ ਜਾਨਵਰ ਓਏ ਭੈਣ ਚੋ। ਕਿੱਡਾ ਵੱਡਾ ਜਾਨਵਰ।